ਸਲੋਕ ਮਹੱਲਾ ਤੀਜਾ। ਕਰਮ ਧਰਮ ਸਭ ਬੰਧਨਾ, ਪਾਪ ਪੁੰਨ ਸੰਬੰਧ, ਮਮਤਾ ਮੋਹ ਸੋ ਬੰਧਨਾ, ਪੁੱਤਰ ਕਲੱਤਰ ਸੋ ਧੰਦ।
ਧਰਮ ਕਰਮ ਔਰ ਕਰਮ ਧਰਮ,
ਅੱਛਾ ਜੀ।
ਇਦਾਂ ਦੋ ਵਾਰ ਆਇਆ ਹੋਇਆ। ਜਿਹੜੇ ਕਰਮ ਨੇ ਧਰਮ ਵਾਸਤੇ ਆਦਮੀ ਦੇ ਮਿੱਥੇ ਹੋਏ, ਉਹ ਫੋਕਟ ਨੇ। ਉਹ ਕਹਿੰਦੇ ਕਰਮ ਧਰਮ, ਧਰਮ ਕਰਮ। ਧਰਮ ਕੀ ਦੱਸੂਗਾ ਕਰਮ ਕੀ ਕਰਨਾ,
ਠੀਕ ਹੈ ਜੀ।
ਧਰਮ ਰਾਜ ਦੱਸੂਗਾ, ਪਰਮੇਸ਼ਰ ਦੱਸੂਗਾ ਕਰਮ ਤੈਨੂੰ ਕੀ ਕਰਨਾ ਚਾਹੀਦਾ, Guru ਦੱਸੂਗਾ ਕੀ ਕਰਨਾ। ਇਹਨਾਂ ਨੇ ਆਪ ਆਪਣੀ ਬੁੱਧ ਹੈ ਜੇਤੀ ਵਰਣਤ ਪਿਨ ਉਹ ਕੰਮ ਵਰਣਤ ਕਰਕੇ ਲੋਕਾਂ ਨੂੰ ਦੱਸਦੇ। ਉਹਨਾਂ ਨੂੰ ਕਿਹਾ ਕਰਮ ਧਰਮ, ਕਰਮ ਦੇ ਵਿੱਚੋਂ ਧਰਮ ਭਾਲਦਾ,
ਅੱਛਾ ਜੀ।
ਮਾਲਾ ਫੇਰਨ ਲੱਗ ਗਿਆ ਆਪਣੀ ਮਰਜ਼ੀ ਨਾਲ, ਭਾਲਦਾ ਉਹਦੇ ਵਿੱਚੋਂ ਧਰਮ ਨਹੀਂ ਮਿਲ ਸਕਦਾ। ਆਪਣੀ ਮਰਜ਼ੀ ਨਾਲ ਸਮਾਧੀ ਲਾਉਣ ਲੱਗ ਗਿਆ, ਆਪਣੀ ਮਰਜ਼ੀ ਨਾਲ ਜਲਧਾਰਾ ਕਰਨ ਲੱਗ ਗਿਆ, ਆਪਣੀ ਮਰਜ਼ੀ ਨਾਲ ਧੂਣੀਆਂ ਤਾਪਣ ਲੱਗ ਗਿਆ, ਆਪਣੀ ਮਰਜ਼ੀ ਨਾਲ ਹਠ ਯੋਗ ਸ਼ੁਰੂ ਕਰ ਲਿਆ, ਆਪਣੀ ਮਰਜ਼ੀ ਨਾਲ ਤੂੰ ਲੰਗਰ, ਜੋ ਤੂੰ ਆਪਣੀ ਮਰਜ਼ੀ ਨਾਲ ਕੀਤਾ ਉਹ ਤੈਨੂੰ ਕੁਝ ਨਹੀਂ ਮਿਲਣ ਵਾਲਾ। ਫੋਕਟ, ਤੈਨੂੰ ਫਲ ਨਹੀਂ ਲੱਗਣਾ। ਫੋਕਟ ਤਾਂ ਨਹੀਂ ਹੈ, ਫਲ ਨਹੀਂ ਲੱਗਣਾ। ਫਲ ਕੀ ਨਹੀਂ ਲੱਗਣਾ? ਗਿਆਨ ਫਲ ਨਹੀਂ ਲੱਗਣਾ, ਜੋ ਗਿਆਨ ਨਹੀਂ ਮਿਲਣਾ। ਉਹ ਜੇ ਮਿਲੂ ਤਾਂ ਕੀ ਮਿਲੂ? ਉਹ ਜੇ ਮਿਲੂ ਲੋਕਾਂ ਦੀ ਵਡਿਆਈ, ਸੰਸਾਰੀ ਵਡਿਆਈ। ਜੇ ਕੁਝ ਪਾਵੇ ਤਿਲ ਕਾ ਮਾਣ ਸਨਮਾਨ ਮਿਲੂਗਾ, ਹੰਕਾਰ ਚ ਬਦਲ ਜਾਊਗਾ ਉਹ। ਇਸ ਕਰਕੇ ਇਹ ਕਰਮ ਧਰਮ ਸਭ ਬੰਧਨ ਲਿਖਿਆ।
ਅੱਛਾ ਜੀ।
ਇਹ ਬੰਧਨ ਚ ਪਾਉਣ ਵਾਲੇ ਨੇ, ਫਿਰ ਹੰਕਾਰ ਨਾਲ ਜੋੜ, ਹੰਕਾਰ ਵਧੂਗਾ। ਜਿੰਨੇ ਵੀ ਕਰਮ ਕਰੇ, ਪਾਠ ਪੜ੍ਹਿਓ ਔਰ ਵੇਦ ਵਿਚਾਰਿਓ, ਨਿਰਮਲ ਭਈ ਗੁਰ ਸਾਧੇ, ਪੰਚ ਜਨਾ ਸੇ ਸੰਗ ਨੇ ਛੁੱਟ ਕੇ ਅਧਿਕ ਅਹੰ ਬੁੱਧ ਵਾਧੇ। ਕੋਈ ਚੀਜ਼ ਵਧੀ, ਅਹੰ ਬੁੱਧ ਹੰਕਾਰ ਵਧ। ਫਲ ਕੋਈ ਐਦਾ ਮਿਲਦਾ, ਅਹੰ ਬੁੱਧ ਵੱਧ। ਪਿਆਰੇ ਇਨ ਵਿਧੀ ਮਿਲਣ ਨਾ ਜਾਈ, ਇਨ ਵਿਧੀ ਵਿਧੀ ਬਹੁ ਵਚਨ ਮਿਲਣ ਨਾ ਜਾਈ, ਮੈਂ ਕੀਏ ਕਰਮ ਅਨੇਕਾ, ਹਾਰ ਪਰਿਓ ਸੁਆਮੀ ਕੇ ਦੁਆਰੇ ਦੀਜੈ ਬੁੱਧ ਵਿਵੇਕਾ। ਇਹ ਵਿਵੇਕ ਬੁੱਧੀ Gurbani ਹੈ, ਸੱਚਖੰਡ ਦੀ ਬੁੱਧੀ ਹੈ, ਇਹ ਦੱਸੂਗੀ। ਇਹ ਧਰਮਰਾਜ ਦੀ ਬੁੱਧੀ ਹੈ, ਇਹ ਦੱਸੂਗੀ ਕੀ ਕਰਨਾ ਹੈ।
ਕੀ ਨਹੀਂ ਕਰਨਾ। ਦੁਨੀਆ ਦੇ ਜਿੰਨੇ ਧਰਮ ਨੇ ਆਪਣੀ ਮਰਜ਼ੀ ਦੇ ਘੜੇ ਨੇ, ਆਦਮੀਆਂ ਦੇ ਘੜੇ ਨੇ, ਆਦਮੀਆਂ ਦੇ ਨਾਂ ਨਾਲ ਲੱਗੇ ਨੇ। ਕਿਸੇ ਈਸਾ ਦਾ ਲੱਗਿਆ ਹੈ, ਕਿਸੇ ਮੂਸਾ ਦਾ ਲੱਗਿਆ ਹੈ, ਕਿਸੇ ਬੁੱਧ ਦਾ ਨਾਂ ਲੱਗਿਆ ਹੈ, ਕਿਸੇ ਸਨਾਤਨ ਦਾ ਨਾਂ ਲੱਗਿਆ ਹੈ। ਇਹਦੇ ਨਾਲ ਕਿਸੇ ਆਦਮੀ ਦਾ ਨਾਂ ਨਹੀਂ ਲੱਗਿਆ ਹੈ, ਕਿਸੇ ਆਦਮੀ ਦਾ ਧਰਮ ਨਹੀਂ ਹੈ। ਇਹ Gurmat ਗੁਰ ਕੀ ਮਤ ਤੂਲੇ ਹੋਏ ਆਣੇ। ਇਹ ਕਰਮ ਧਰਮ, ਧਰਮ ਕਰਮ ਦਾ ਜਿੰਨਾ ਚਿਰ ਸਾਨੂੰ ਫਰਕ ਨਹੀਂ ਸਮਝ ਆਉਂਦਾ, ਤੇ ਇਹ ਖਾਸੀ ਗੁਲਜ ਵੱਡੀ ਹੈ, ਖੁੱਲਦੀ ਨਹੀਂ।
ਜੇ ਆਪਾਂ ਕਹੀਏ ਗਿਆਨ ਨੇ ਕਾਰਨ ਕਰਮ ਅਭਿਆਸ, ਗਿਆਨ ਪਾਇਆ ਤਾਂ ਕਰਮੈ ਨਾਸ, ਫਿਰ ਇੱਥੇ ਗੱਲ ਬਣਦੀ ਜਾ ਕੇ।
ਹਾਂ, ਇੱਥੇ ਗੱਲ ਬਣਦੀ ਹੈ, ਜਿੰਨਾ ਚਿਰ ਗਿਆਨ ਨਹੀਂ ਹੈਗਾ ਓਨਾ ਚਿਰ ਤੱਕ ਕਰਮ ਅਭਿਆਸ ਕਰ ਕੀਤੇ ਕਬੀਰ ਨੇ ਕੀਤੇ ਨੇ ਤਾਂ ਨੇ ਤਾਂ ਫੇਰਦਾ ਸੀ ਕਰਮ ਅਭਿਆਸ ਸੀ, ਤੇ ਗਿਆਨ ਹੋ ਗਿਆ ਛੱਡ ਤੇ ਸਭ।
ਠੀਕ ਹੈ ਜੀ। ਪਾਪ ਪੁੰਨ ਸੰਬੰਧ।
ਕਰਮ ਧਰਮ ਇਹਨਾਂ ਦਾ ਪਾਪ ਔਰ ਪੁੰਨ ਨਾਲ ਸੰਬੰਧ ਹੈ। ਕੁਝ ਪਾਪ ਕਰਮ ਨੇ, ਕੁਝ ਧਰਮ ਦੇ ਕਰਮ ਨੇ, ਪੁੰਨ ਕਰਮ ਨੇ। ਪੁੰਨ ਕਰਮ ਵਾਲਾ ਕੁਝ ਚਾਹੁੰਦਾ ਅੱਗੇ ਮੈਨੂੰ ਚੰਗਾ ਮਿਲੂਗਾ, ਸੁਰਗ ਮਿਲੂਗਾ। ਪਾਪ ਨੂੰ ਦੁੱਖ ਮਿਲੂਗਾ। ਸੁੱਖ ਔਰ ਦੁੱਖ ਨਾਲ ਸੰਬੰਧ ਨਹੀਂ ਹੈਗੇ, ਸੁਰਗ ਨਾਲ ਸੁੱਖ ਦੁੱਖ ਹੀ ਹੈ। ਪਾਪ ਪੁੰਨ ਨਾਲ ਜੋੜ ਦਿੰਦੇ ਨੇ ਲਿਆ ਕੇ ਇਹ ਤੁਹਾਨੂੰ।
ਤੇ ਜਿਹੜਾ ਧਰਮ ਕਰਮ ਦੀ ਗੱਲ ਆ, ਇਹ ਤਾਂ ਸਿਰਫ ਦੋ ਬਾਰੇ ਆਉਂਦਾ ਬਾਣੀ ਵਿੱਚ, ਸਵਈਏ ਮਹੱਲੇ ਚੌਥੇ ਕੇ ਚ ਆਉਂਦਾ ਜੀ, ਧਰਮ ਕਰਮ ਪੂਰੇ ਸਤਿਗੁਰ ਪਾਈ।
ਹਾਂ ਜੀ ਹਾਂ
ਜਿਹੜਾ ਧਰਮ ਵਾਲਾ ਕਰਮ ਹੈ ਉਹ ਪੂਰੇ ਸਤਿਗੁਰ ਤੋਂ ਪਾਈ ਹੈ। ਇਹ Gurmat ਦਾ ਸਿਧਾਂਤ ਆ।
ਭਾਈ ਨਾ ਅੱਜ
ਠੀਕ ਹੈ ਜੀ,
ਜਿੰਨੇ ਸੰਤ ਨੇ, ਇਹ ਆਪ ਸੰਤ ਸਮੂਹ ਅਨੇਕ ਮਤੀ ਕੇ ਕਿਉਂ ਨੇ? ਕਿਉਂ ਦਸਮ ਪਾਤਸ਼ਾਹ ਨੇ ਕਿਹਾ ਸੰਤ ਸਮੂਹ ਅਨੇਕ ਮਤੀ ਕੇ, ਸਾਰੇ ਹੀ ਦੇਸ਼ ਕੋ ਦੇਖ ਰਹੇ ਹੋ, ਮਤ ਕੋ ਨ ਦੇਖੀਏ ਪ੍ਰਾਣਪਤੀ ਕੇ। ਇਹ ਸਾਰੇ ਆਪਣੀ ਮਰਜ਼ੀ ਦੇ ਕਰਮ ਧਰਮ ਕਰਮ ਧਰਮ ਪਾਖੰਡ ਜੇ ਦੀਸੈ ਤਿਨ ਜਮ ਜਾਗਾਤੀ ਲੂਟੈ। ਇਹ ਉਹ ਕਰੀ ਜਾਂਦੇ ਨੇ ਸਾਰੇ, ਕਹੇ ਤੇ ਗੁੱਸਾ ਕਰਦੇ ਨੇ।
ਠੀਕ ਹੈ ਜੀ।
ਜੇ ਨਾ ਦੱਸੇ
ਹਾਂਜੀ,
ਤਾਂ ਔਖਾ, ਜੇ ਦੱਸੇ ਤਾਂ ਔਖਾ।
ਠੀਕ ਹੈ ਜੀ। ਚਲਾਂ ਦਾ ਭਿੱਜੇ ਕੰਬਲੀ, ਰਾਹ ਤਾਂ ਟੁੱਟੇ ਨੇ। ਹੈ ਜੀ, ਦੋਹੇ ਪਾਸੇ ਨੂੰ ਫਸਦੇ।
ਦੋਵੇਂ ਪਾਸੇ ਨੂੰ ਫਸਦੇ।
ਠੀਕ ਹੈ ਜੀ। ਮਮਤਾ ਮੋਹ ਸੋ ਬੰਧਨਾ, ਪੁੱਤਰ ਕਲੱਤਰ ਸੋ ਤੰਦ।
ਮਮਤਾ ਮੋਹ ਸੋ ਬੰਧਨਾ, ਮਮਤਾ ਕਰਕੇ ਕਰਦੇ ਆ ਕਰਮ, ਧਰਮ ਮੋਹ ਕਰਕੇ ਕਰਦੇ ਆ। ਉਹ ਮਮਤਾ ਹੀ ਕਰਾਉਂਦੀ ਹੈ ਕਰਮ ਧਰਮ।
ਪੁੱਤਰ ਖਾਤਰ ਧਰਮ ਦੇ ਕਰਮ ਕਰਦਾ, ਪੁੱਤਰ ਹੋ ਜੇ ਬਿਮਾਰ ਹੋਇਆ ਠੀਕ ਹੋ ਜਾਏ, ਜਾਂ ਗਾਂਹ ਪੁੱਤਰ ਦੇ ਪੁੱਤਰ ਹੋ ਜਾਏ, ਪੁੱਤਰ ਦਾ ਕਾਰੋਬਾਰ ਚੰਗਾ ਹੋ ਜਾਏ। ਸਾਰ ਸੰਸਾਰ ਦੇ ਵਿੱਚ ਫਸਿਆ ਹੋਇਆ, ਆਪਣੇ ਆਪ 'ਚ ਉਲਝਿਆ ਹੋਇਆ, ਆਪਣੇ ਜਾਲ 'ਚ ਉਲਝਿਆ ਹੋਇਆ।
ਠੀਕ ਹੈ।
ਪੁੱਤਰ ਕਲੱਤਰ ਸੰਬੰਧ ਇਹਨਾਂ ਕੰਮਾਂ ਦਾ, ਪੁੱਤਰ ਕਲੱਤਰ, ਕਲੱਤਰ ਇਸਤਰੀ ਨੂੰ ਕਹਿੰਦੇ ਨੇ, ਕੁਟੁੰਬ ਨਾਲੇ ਸੰਬੰਧ ਹੈ, ਯਾਨੀ ਪਰਿਵਾਰ ਵਾਸਤੇ ਇਹ ਕਰਦਾ ਧਰਮ ਕਰਮ ਜਿਹੜੇ ਕਰ,
ਅੱਛਾ ਜੀ, ਠੀਕ
ਇਹ ਕਰਮ ਧਰਮ ਦੇ ਜਿਹੜੇ ਕਰਮ ਧਰਮ ਪਰਿਵਾਰ ਵਾਸਤੇ ਨੇ, ਧਰਮ ਕਰਮ ਆਪਣੇ ਵਾਸਤੇ, ਅੱਗੇ ਵਾਸਤੇ।
ਠੀਕ ਹੈ ਜੀ। ਜਹ ਦੇਖਾਂ ਤਹ ਜੇਵਰੀ ਮਾਇਆ ਕਾ ਸੰਬੰਧ, Nanak ਸੱਚੇ ਨਾਮ ਬਿਨ ਵਰਤਣ ਵਰਤੈ ਅੰਧ।
ਮੈਂ ਜਿੱਥੇ ਵੀ ਦੇਖਦਾ ਹਾਂ, ਜਿੱਥੇ ਤੱਕ ਨਿਗਾਹ ਜਾਂਦੀ ਹੈ, ਮਾਇਆ ਦੀ ਜੇਵੜੀ ਹੈ, ਮਾਇਆ ਦਾ ਰੱਸਾ ਫੈਲਾਇਆ ਹੋਇਆ, ਕਿਤੇ ਨਾ ਕਿਤੇ ਰਹਿ ਜਾਂਦਾ, ਜਾਲ ਹੈ ਮਾਇਆ ਦਾ। ਸੰਸਾਰ ਸਾਰਾ ਮਾਇਆ ਜਾਲ, ਜਾਲ ਰੱਸੀ ਦੇ ਬਿਨਾਂ ਨਹੀਂ ਹੁੰਦਾ। ਜੇਵੜੀ ਜਿੱਥੇ ਵੀ ਦੇਖਦਾ ਹਾਂ ਮਾਇਆ ਦੀ ਜੇਵੜੀ ਹੈ, ਕਿਤੇ ਦਾ ਪੈਰ ਅੜੂ ਹੈ, ਕਿਤੇ ਕਿਤੇ ਦਾ ਫਸੂ ਹੈ, ਫਸ ਜਾਂਦਾ ਹੀ ਹੈ। ਜਿਹੜਾ ਰੱਸੀ ਤੇ ਤੂੰ ਫਸੂਗਾ ਸਹੀ ਹੋ। ਜੇ ਦੇਖਾਂ ਤਾਂ ਜੇਵੜੀ
ਹਾਂਜੀ, ਮਾਇਆ ਕਾ ਸੰਬੰਧ।
ਮਾਇਆ ਕਾ ਸੰਬੰਧ, Nanak ਸੱਚੇ ਨਾਮ ਬਿਨ ਵਰਤਾ ਵਰਤੇ ਅੰਧ।
ਹਾਂਜੀ,
ਨਾਮ ਤੋਂ ਵਿਹੂਣੇ ਲੋਕ ਨੇ ਜਿਹੜੇ ਗਿਆਨ ਤੋਂ ਵਿਹੂਣੇ ਨੇ, ਅੰਨੇ ਹੋ ਕੇ ਤੁਰੇ ਜਾਂਦੇ ਨੇ ਬਸ ਇਸੇ ਰਸਤੇ,
ਠੀਕ ਹੈ ਜੀ,
ਅੰਨੇ ਹੋ ਕੇ ਮਾਇਆ ਤੁਰੀ ਜਾਂਦੇ ਨੇ, ਜੰਮੀ ਜਾਂਦੇ ਨੇ, ਮਰੀ ਜਾਂਦੇ ਨੇ, ਉਹਨਾਂ ਨੂੰ ਪਤਾ ਹੀ ਨਹੀਂ ਕੀ ਗੱਲ। ਸੰਸਾਰੀ ਸੁੱਖ ਦੁੱਖ ਦੇ ਵਿੱਚ
ਠੀਕ ਹੈ ਜੀ।
ਖੁਸ਼ ਨੇ, ਫਲਾਣੇ ਦਾ ਕੰਮ ਚੰਗਾ, ਕਾਰੋਬਾਰ ਵਧੀਆ, ਫਲਾਣੇ ਦਾ ਬੜਾ ਕੰਮ ਕੀਤਾ, ਸਾਰੀ ਉਮਰ ਉਹਨੇ ਬੜੇ ਨਿਆਣੇ ਪਾਲੇ ਆ, ਉਹ ਕੀਤਾ ਉਹ ਕੀਤਾ, ਆਹ ਗੱਲਾਂ ਨੇ, ਇੱਥੇ ਤੱਕ ਗੱਲ ਹੈ ਸੰਸਾਰ ਦੀ। ਕੋਈ ਚੰਗਾ ਆਦਮੀ ਸੀ, ਕੋਈ ਮਾੜਾ ਆਦਮੀ ਸੀ, ਕਿਸੇ ਦਾ ਜਸ ਕਿਸੇ ਦਾ ਅਪਜਸ।
ਮਹੱਲਾ ਚੌਥਾ। ਅੰਧੇ ਚਾਨਣ ਤਾਂ ਥੀਏ ਜਾਂ ਸਤਿਗੁਰ ਮਿਲੈ ਰਜ਼ਾਏ, ਬੰਧਨ ਤੋੜੈ ਸੱਚ ਵਸੈ ਅਗਿਆਨ ਅੰਧੇਰਾ ਜਾਏ।
ਅੰਧੇ ਚਾਨਣਾ ਤਾਂ ਕੀ ਹੈ, ਹਨੇਰੇ ਨੂੰ ਤਾਂ ਚਾਨਣਾ ਜਦੇ ਮਿਲੂਗਾ। ਜੇ ਅੰਧਾ ਕੋਈ ਹੈ ਉਹਨੂੰ ਚਾਨਣ ਚਾਹੀਦਾ, ਉਹਨੂੰ ਗਿਆਨ ਮਿਲਣਾ ਸਤਿਗੁਰ ਦੀ ਰਜ਼ਾ ਵਿੱਚ ਚੱਲੇ ਤੇ ਬਿਨਾਂ, ਭਾਣੇ ਦੇ ਵਿੱਚ ਚੱਲੇ ਤੇ ਬਿਨਾਂ, ਨਹੀਂ Gurbani ਨੂੰ ਮੰਨੇ ਤੇ ਬਿਨਾਂ, ਸਮਝ ਕੇ ਮੰਨੇ ਤੇ ਬਿਨਾਂ ਗਿਆਨ ਨਹੀਂ ਹੋਣਾ। ਨਹੀਂ ਤਾਂ
ਠੀਕ ਹੈ।
ਉਹਨੇ ਵੀ ਖਿਆਲ ਚੱਲੀ ਜਾਂਦੀ ਹੈ ਦੁਨੀਆ ਸੰਸਾਰ।
ਸਾਨੂੰ ਕਿਹਾ ਅੰਧੇ ਚਾਨਣ ਤਾਂ ਥੀਐ।
ਉਹ ਜੀਵ ਹੁੰਦਾ ਹੀ ਹੈ, ਦੂਆ ਅੰਦਰਲਾ ਕਿਹੜਾ ਸਜੱਖ ਹੈ, ਉਹਦੇ ਕੋਲ ਵੀ ਇਹੀ ਅੱਖਾਂ ਨੇ।
ਅੱਛਾ ਜੀ,
ਜਿੱਦਾਂ ਉਹਦੇ ਕੋਲ ਤੀਸਰੀ ਅੱਖ ਹੋ ਗਈ ਹੈ ਨਾ, ਅੱਖਾਂ ਤੇ ਉਹਨੇ ਕੀ ਲੈਣਾ? Nanak ਕੋਈ ਹੈ, ਦੋ ਨਹੀਂ ਹਨ। ਇਹ ਨਹੀਂ ਹੋ ਸਕਦਾ ਵੀ ਉਹਦੇ ਕੋਲ ਅੱਖ ਹੈ, ਇਹਦੇ ਕੋਲ ਦੂਜੀਆਂ ਅੱਖਾਂ ਨੇ। ਜਿੱਦਣ ਉਹ ਅੱਖ ਖੋਲ੍ਹਣ ਵਾਸਤੇ ਤਾਂ ਅੱਖਾਂ ਨੇ,
ਠੀਕ ਹੈ,
ਜਿੱਦਣ ਉਹਦੇ ਕੋਲ ਅੱਖ ਹੋ ਗਈ ਹੈ ਨਾ, ਤੇ ਕੀ ਲੈਣਾ ਉਹਨੇ? ਕੀ ਤਾਂ ਉਹਨੇ ਲੈਣਾ ਬੁੱਧ ਤੇ, ਕੀ ਲੈਣਾ ਉਹਨੇ Gurbani ਤੇ, ਕੀ ਲੈਣਾ ਉਹਨੇ ਹੋਰ ਤੇ? ਤੀਜੀ ਅੱਖ ਚਾਹੀਦੀ ਹੈ। ਤਾਂ ਜੇ ਕਿਤੋਂ ਬਾਹਰੋਂ ਮਿਲ ਜਵੇ, ਸਾਰਾ ਸਿਸਟਮ ਹੀ ਫੇਲ ਹੈ ਸਾਡਾ, ਇਹਦੀ ਲੋੜ ਹੀ ਨਹੀਂ। ਮਨ ਦੋ ਨਹੀਂ ਹੈ, ਮਨ ਇੱਕੋ ਹੀ ਹੈ।
ਠੀਕ ਹੈ ਜੀ। ਅੰਧੇ ਚਾਨਣ ਤਾਂ ਥੀਏ ਜਾਂ ਸਤਿਗੁਰ ਮਿਲੇ ਰਜ਼ਾਏ, ਸਤਿਗੁਰ ਦੀ ਰਜ਼ਾ ਉਹਦੇ ਨਾਲ ਸਹਿਮਤ ਹੋ ਜਾਵੇ।
ਸੋਚਾਂ ਦੋ ਨੇ ਮਨ ਦੀਆਂ। ਇੱਕ ਸੋਚ ਹੈ ਮਾਇਆ ਦੀ, ਭੁੱਖ ਦੀ, ਬੇਭਰੋਸਗੀ ਹੈ, ਖਬਰੀ ਭੁੱਖਾ ਨਾ ਮਰ ਜਾ, ਆਹ ਕੰਮ ਨਾ ਵਿਗੜ ਜਾਏ, ਉਹ ਐ ਨਾ ਹੋ ਜਾਏ, ਉਹ ਐ ਨਾ ਹੋ ਜਾਏ। ਉਹ Gurbani ਨੇ ਛਡਾਤਾ। ਇਹ ਕਹਿ ਕੇ ਕਿ ਦੇਖ ਬੱਚੇ ਦਿੰਦੀਆਂ ਨੇ ਕੂੰਜਾਂ, ਊਡੇ ਊੜਾ ਵੈਸਾ ਕੋਸਾਂ ਤਿਸ ਪਾਛੇ ਪਾਛੇ ਬਛਰੇ ਛਰਿਆ, ਫਿਰ ਕਵਣ ਖਲਾਵੇ ਕਵਣ ਚੁਗਾਵੇ ਮਨ ਮੇ ਸਿਮਰਨ ਕਰਿਆ। ਇਹ ਗੱਲਾਂ ਕਹਿ ਕੇ ਛਡਾਤਾ ਵੀ ਜਿਹਨੇ ਪੈਦਾ ਕੀਤੇ ਨੇ ਉਹਦੀ ਜ਼ਿੰਮੇਵਾਰੀ ਹੈ, ਤੇਰੀ ਜ਼ਿੰਮੇਵਾਰੀ ਕੋਈ ਨਹੀਂ, ਤੂੰ ਇੱਧਰੋਂ ਧਿਆਨ ਹਟਾ ਲੈ। ਉਧਰੋਂ ਉਹਦਾ ਧਿਆਨ ਹਟਾ ਕੇ ਧਿਆਨ ਉਧਰ ਦੂਜੇ ਪਾਸੇ ਕਰ, ਸੱਚ ਵਾਲੇ ਪਾਸੇ, ਮਾਇਆ ਵਾਲੇ ਪਾਸੇ ਧਿਆਨ ਹੀ ਹਟਾਇਆ, ਇੱਕ ਧਿਆਨ ਹੋ ਗਿਆ ਹੁਣ।
ਠੀਕ ਹੈ ਜੀ।
ਜਦ ਧਿਆਨ ਇੱਕ ਹੋ ਗਿਆ, ਮਨ ਇੱਕ ਹੋ ਗਿਆ, ਜਾਂ ਧਿਆਨ ਦੋ ਪਾਸੇ ਤਾਂ ਮਨ ਦੋ ਤੇ। ਅਸਲ ਚ ਇੱਕੋ ਮਨ ਤਾਂ ਦੋ ਪਾਸੇ ਧਿਆਨ ਤਾਂ
ਮਾਇਆ ਚੋਂ ਧਿਆਨ ਤੋੜ ਲਿਆ ਹੁਣ ਜੀ।
ਮਾਇਆ ਤੋਂ ਧਿਆਨ ਤੋੜਦਾ, ਤ੍ਰਿਕੁਟੀ ਛੱਡਤੀ, ਤ੍ਰਿਕੁਟੀ ਛੱਡਤੀ, ਤ੍ਰਿਕੁਟੀ ਚ ਅੱਖਾਂ ਨੇ, ਤ੍ਰਿਕੁਟੀ ਚ ਕੰਨ, ਤ੍ਰਿਕੁਟੀ ਚ ਨੱਕ ਹੈ, ਤ੍ਰਿਕੁਟੀ ਦਿਮਾਗ ਹੈ, ਆਪਣੇ ਦਿਮਾਗ ਨਾਲ ਵੀ ਨਹੀਂ ਕਰਦਾ ਕੁਛ।
ਠੀਕ
ਉਹ ਤੁਧ ਭਾਵੈ ਸਾਈ ਭਲੀ ਕਾਰ, ਤੂੰ ਸਦਾ ਸਲਾਮਤ ਮਨੁੱਖ। ਇਹ ਜਾਂ ਛੱਡਤੀ ਤ੍ਰਿਕੁਟੀ ਹੋਈ ਛੱਡਤੀ,
ਠੀਕ ਹੈ ਜੀ। ਬੰਧਨ ਤੋੜੈ ਸੱਚ ਵਸੈ ਅਗਿਆਨ ਅੰਧੇਰਾ ਜਾਏ।
ਇੱਥੇ ਆ ਕੇ ਬੰਧਨ ਤੋੜਦਾ। ਤੇ ਮਾਇਆ ਹੀ ਛੱਡਤੀ, ਆਪੇ ਬੰਧਨ ਟੁੱਟ ਗਏ। ਮਾਇਆ ਨਾਲ ਰਿਸ਼ਤਾ ਹੀ ਤੋੜ ਲਿਆ, ਉਹਦੇ ਟੁੱਟ ਗਏ। ਤੁਮ ਸੰਗ ਜੋੜ ਅਵਰ ਸੰਗ ਤੋੜੀ। ਪੁੱਤਰ ਕਲੱਤਰਾਂ ਕਰਕੇ ਕਰਦਾ ਸੀ, ਪੁੱਤਰ ਕਲੱਤਰਾਂ ਨੂੰ ਵੀ ਤੋੜਨੀ ਪੈਗੀ। ਮਾਇਆ ਨੂੰ ਜੋ ਤੋੜ ਲਈ, ਤੋੜੀ ਹੈ ਅੰਦਰੋਂ ਅੰਦਰੋਂ, ਗਲ ਤੋਂ ਉੱਤੇ ਉੱਤੇ ਨਹੀਂ ਤੋੜੀ ਹੈ। ਮੂੰਹ ਦੇ ਵਿੱਚ ਜੀ ਕਹਿਣਾ ਮੈਂ ਤੋੜ ਲਈ,
ਠੀਕ ਹੈ ਜੀ।
ਅੰਦਰੋਂ ਤੋੜੀ ਹੋਈ ਹੈ, ਅੰਦਰੋਂ ਚਿੰਤਾ ਨਹੀਂ ਹੈ।
ਉਹਨਾਂ ਨੂੰ ਜ਼ਾਹਰ ਵੀ ਨਹੀਂ ਕੀਤਾ ਵੀ ਮੈਂ ਤੋੜ ਲਈ, ਮੈਂ ਤੁਹਾਡਾ ਬਾਪ ਨਹੀਂ, ਮੈਂ ਤੁਹਾਡੇ ਖਾਤਰ ਕੁਝ ਕਰਨਾ ਨਹੀਂ। ਇਹ ਧਰਮ ਨੀਤੀ।
ਠੀਕ ਹੈ ਜੀ।
ਕਹਿੰਦੇ ਦੁਨੀਆ ਸੇ ਮੇਰੇ ਠਾਠਾ ਬਾਗਾ, ਠਾਠਾ ਬਾਗਾ ਰਹੂਗਾ ਦੁਨੀਆ ਤੋਂ। ਸੰਤਨ ਸੋ ਮੇਰੀ ਲੇਵਾ ਦੇਵੀ, ਸੰਤਨ ਸੋ ਵਿਵਹਾਰਾ। ਲੇਵਾ ਦੇਵੀ ਔਰ ਵਿਹਾਰ ਅਸਲੀ ਜਿਹੜਾ ਅੱਗੇ ਵਾਲਾ ਦਰਗਾਹ ਵਾਲਾ ਸੰਤਾਂ ਨਾਲ, ਸੰਸਾਰੀ ਠਾਠਾ ਬਾਗਾ ਘਰਦਿਆਂ ਨਾਲ, ਸਾਰੇ ਨਾਲ, ਮਿੱਤਰਾਂ ਦੋਸਤਾਂ ਨੂੰ। ਇਸ ਕਰਕੇ ਪਤਾ ਹੀ ਨਹੀਂ ਲੱਗਦਾ ਗੁਰਮੁਖ ਦਾ ਵੀ ਇਹ ਹੈ ਕੀ। ਤਾਂ ਹੀ ਕਹਿੰਦਾ ਬ੍ਰਹਮ ਗਿਆਨੀ ਕੀ ਗੱਲ, ਬ੍ਰਹਮ ਗਿਆਨੀ ਜਾਣੇ, ਪਤਾ ਹੀ ਨਹੀਂ ਲੱਗਦਾ ਲੋਕਾਂ ਨੂੰ। ਠਾਠਾ ਬਾਗਾ ਵੀ ਉਹ ਵੀ ਰੱਖੀ ਜਾਂਦਾ।
ਹਾਂਜੀ। ਬੰਧਨ ਤੋੜੈ ਸੱਚ ਵਸੈ ਅਗਿਆਨ ਅੰਧੇਰਾ ਜਾਏ।
ਬੰਧਨ ਤੋੜੇ ਸੱਚ ਵਸੇ ਜਾਂ ਬੰਧਨ ਮਾਇਆ ਨਾਲ ਜਾਂ ਤ੍ਰਿਕੁਟੀ ਛੱਡਤੀ, ਫੇਰ ਆ ਕੇ ਸੱਚ 'ਚ ਵਸਿਆ, ਮਾਇਆ ਹੀ ਛੱਡਤੀ ਹੈ। ਜਦ ਮਾਇਆ ਝੂਠੀ ਛੱਡਤੀ ਤਾਂ ਨਿਵਾਸ ਸੱਚ ਵਿੱਚ ਹੋਇਆ ਆ ਕੇ। ਅਗਿਆਨਤਾ ਦਾ ਹਨੇਰਾ ਵੀ ਚਲਾ ਗਿਆ ਤੇ ਚਲੇ ਹੀ ਜਾਣਾ ਸੀ। ਸੱਚ ਹੈ ਜਿੱਥੇ ਹਨੇਰਾ ਹੁੰਦਾ ਹੀ ਨਹੀਂ।
ਠੀਕ ਹੈ ਜੀ। ਸਭ ਕਿਛ ਦੇਖੈ ਤਿਸੈ ਕਾ ਜਿਨ ਕੀਆ ਤਨ ਸਾਜ, Nanak ਸ਼ਰਨ ਕਰਤਾਰ ਕੀ ਕਰਤਾ ਰਾਖੈ ਲਾਜ।
ਚਲੋ ਕੋਈ ਦੀਦਾ ਸਾਰਾ ਕੁਝ ਕਰਤੇ ਪੁਰਖ ਦਾ ਮੰਨਦਾ, ਆਪਣਾ ਨਹੀਂ ਮੰਨਦਾ। ਜੇ ਆਪਣਾ ਨਹੀਂ ਤਾਂ ਦਾਨ ਵੀ ਨਹੀਂ ਕਰ ਸਕਦਾ।
ਜਿਨ ਕੀਆ ਤਨ ਸਾਜ।
ਜਿਹਨੇ ਤਨ ਸਾਜਿਆ, ਸਰੀਰ ਸਾਜਿਆ, ਪਹਿਲਾਂ ਤੇਰਾ ਅੰਦਰਲਾ ਸਰੀਰ ਸਾਜਿਆ, ਫਿਰ ਬਾਹਰਲਾ ਸਾਜਿਆ ਹੁਕਮ ਦੇ।
ਠੀਕ ਹੈ ਜੀ।
ਉਹ ਹੁਕਮ ਦਾ ਸਭ ਕੁਝ। ਅਸਲ 'ਚ ਬੋਲਦਾ ਇਹ ਅੰਦਰਲਾ ਬੋਲ ਰਿਹਾ ਹੁਣ, Gurbani ਅੰਦਰਲੇ ਦੀ ਹੈ, Gurbani ਹੈ, ਬੋਲੀ ਬੋਲ ਰਿਹਾ ਇੱਥੇ। ਸਾਨੂੰ ਅਸਲ 'ਚ ਭੁਲੇਖਾ ਕੀ ਪੈ ਜਾਂਦਾ ਹੈ, ਜਦ ਅਸੀਂ Gurbani ਦੀ ਪੰਕਤੀ ਪੜ੍ਹਦੇ ਹਾਂ ਸਾਨੂੰ ਐ ਹੁੰਦਾ ਵੀ ਮਨ ਬੋਲਦਾ, ਮਨ ਤਾਂ ਇੱਥੇ ਬੋਲ ਹੀ ਨਹੀਂ ਸਕਦਾ।
ਠੀਕ ਹੈ ਜੀ।
ਇਹ ਅੰਤਰਾਤਮਾ ਬੋਲਦੀ ਹੈ। ਹੁਣ ਇੱਕ ਹੋਇਆ ਹੋਇਆ ਬੋਲਦਾ ਹੈ, ਇੱਕ ਹੋਇਆ ਹੋਇਆ ਜੋ ਇੱਕ ਹੈ ਉਹ ਬੋਲ ਰਿਹਾ ਹੈ। ਇਹ ਤੇ ਇੱਕ ਦੇ ਉੱਤੇ ਕੀ ਹੈ? ਇਹ ਤੇ ਇੱਕ ਦੇ ਉੱਤੇ ਹੁਕਮ। ਤਾਂ ਤਨ ਵੀ ਸਾਜਿਆ, ਇਹਨੂੰ ਸਰੀਰ ਦਿੱਤਾ ਨਹੀਂ, ਇਹਨੇ ਸਰੀਰ ਮੰਗਿਆ ਨਹੀਂ। ਗੁਰ ਸੇਵਾ ਤੇ ਭਗਤ ਕਮਾਈ ਤਾਵੇ ਮਾਨਸ ਦੇਹੀ ਪਾਈ, ਇਸੇ ਨੇ ਪਾਈ ਹੈ। ਗੁਰ ਸੇਵਾ ਭਗਤ ਕਮਾਈ ਇਸੇ ਨੇ ਕੀਤੀ ਸੀ ਪਿੱਛੇ। ਇੱਥੋਂ ਸਾਨੂੰ ਭੁਲੇਖਾ ਪੈਂਦਾ। ਅਸੀਂ Gurbani ਜਦ ਜਿਹੜੇ Gurbani ਦੇ ਉਪਦੇਸ਼ ਆ ਉਹਨੂੰ ਮਨ ਦੀ ਆਵਾਜ਼ ਮੰਨ ਲੈਂਦੇ ਹਾਂ, ਮਨ ਦੀ ਆਵਾਜ਼ ਨਹੀਂ ਹੁੰਦੀ, ਉਹ ਬਹੁਤ ਪਹਿਲਾਂ ਖਤਮ ਹੋ ਜਾਂਦੀ ਹੈ। ਮਨ ਦੀ ਆਵਾਜ਼ ਨਹੀਂ ਸੀ, ਉਹ ਜਾਂ ਪੁੱਤਰ ਕਲਤਰਾਂ ਨਾਲ ਲੱਗਿਆ ਹੈ ਨਾ, ਉਦੋਂ ਉਦੋਂ ਤੱਕ ਹੁੰਦੀ ਹੈ, ਕਰਮ ਧਰਮ ਤੱਕ ਹੁੰਦੀ ਹੈ ਉਹਦੀ ਆਵਾਜ਼, ਬਾਅਦ ਚ ਉਹਦੀ ਆਵਾਜ਼ ਸਮਾਪਤ ਹੋ ਜਾਂਦੀ ਹੈ, ਉਹ ਆਪੇ ਮਰ ਜਾਂਦਾ, ਖਤਮ ਹੋ ਜਾਂਦਾ।
ਆਪੇ ਜੋਤੀ ਜੋਤ ਸਮਾ ਜਾਂਦਾ। ਹਾਂਜੀ,
Nanak ਸ਼ਰਨ ਕਰਤਾਰ ਕੀ ਕਰਤਾ ਰਾਖੈ ਲਾਜ।
Nanak ਕਹਿੰਦਾ ਇਹ ਸ਼ਰਨ ਕਰਤਾਰ ਕੀ ਰਹੇ, ਕਰਤਾ ਰੱਖੇ ਲਾਜ। ਹੁਣ ਕਰਤਾਰ ਵੀ ਦੋ ਨੇ, ਇੱਕ ਪ੍ਰਗਟ ਕਰਤਾ, ਇੱਕ ਗੁਪਤ ਕਰਤਾ। ਕਰਤਾ ਕਰਤਾਰ ਨੂੰ ਹੀ ਕਹਿੰਦੇ। ਪ੍ਰਗਟ ਕਰਤਾ ਤਾਂ ਹੈਗਾ ਚਿੱਤ, ਪਰ ਚਿੱਤ ਦਾ ਬੋਲ ਰਿਹਾ, ਕਰਤਾਰ ਕਹਿ ਰਿਹਾ ਕਿਸੇ ਨੂੰ ਹੋਰ ਨੂੰ। ਚਿੱਤ ਦਾ ਕਰਤਾਰ ਹੁਕਮ ਦੋਹਾਂ ਤੇ ਲਾਗੂ ਆ, ਮਨ ਤੇ ਵੀ ਲਾਗੂ ਹੈ। ਯਹਾਂ ਉਹਾਂ ਸੱਚ ਹੋਵੇ, Nanak ਦਾਸ ਮੁਖ ਤੇ ਜੋ ਬੋਲਾ, ਯਹਾਂ ਉਹਾਂ ਸੱਚ ਹੋਵੇ। ਕਹਿੰਦਾ ਜੇ ਮਨ ਆਪਣੇ ਕਰਤਾਰ ਦੀ ਸ਼ਰਨ ਰਹੇ, ਮੈਂ ਆਪਣੇ ਕਰਤਾਰ ਦੀ ਸ਼ਰਨ ਰਹਾ, ਫਿਰ ਕਰਤਾ ਰੱਖੈ ਲਾਜ।
ਲਾਜ। ਠੀਕ ਹੈ ਜੀ। ਮਨ ਨੇ ਚਿੱਤਰੀ ਸ਼ਰਨ ਰਹਿਣਾ, ਚਿੱਤ ਨੇ ਗਾਹਾਂ ਪਰਮੇਸ਼ਰੀ ਸ਼ਰਨ ਚ ਹੈ ਹੀ ਉਹ ਤਾਂ।
ਸ਼ਰਨ ਤਾਂ ਹੈਗਾ ਹੀ ਹੈ, ਸ਼ਰਨ ਤਾਂ ਪਹਿਲਾਂ ਹੀ ਹੈ, ਪਰ ਕਿਤੇ ਹਿੱਲ ਨਾ ਜਾਵੇ। ਸ਼ਰਨ ਤਾਂ ਪਹਿਲਾਂ ਹੀ ਨਹੀਂ ਆਇਆ, ਇਹ ਨਹੀਂ ਸ਼ੰਕਾ ਦੀ, ਪਰ ਟਿਕਿਆ ਰਹੇ। ਡੋਲਣ ਤੇ ਰੱਖੋ ਪ੍ਰਭੂ, ਡੋਲ ਨਾ ਜਾਵੇ। ਹਾਂਜੀ,
ਪੌੜੀ। ਜਦੋਂ ਆਪੇ ਥਾਟ ਕੀਆ ਬਹਿ ਕਰਤੈ, ਤਦੋਂ ਪੁੱਛ ਨਾ ਸੇਵਕ ਬੀਆ, ਤਦੋਂ ਕਿਆ ਕੋ ਲੇਵੈ ਕਿਆ ਕੋ ਦੇਵੈ, ਜਾਂ ਅਵਰ ਨਾ ਦੂਜਾ ਕੀਆ।
ਜਦੋਂ ਕਹਿੰਦੇ ਸ੍ਰਿਸ਼ਟੀ ਬਣਾਈ ਹੈ ਕਰਤੇ ਪੁਰਖ ਨੇ, ਪਰਮੇਸ਼ਰ ਨੇ, ਉਦੋਂ ਕਿਸੇ ਦੀ ਸਲਾਹ ਨਹੀਂ ਲਈ। ਥਾਟ ਕੀਆ ਸ੍ਰਿਸ਼ਟੀ ਸਾਜੀ ਹੈ,
ਠੀਕ ਹੈ ਜੀ।
ਕੀਆ ਕੀਆ ਦੂਸਰਾ ਕੋਈ ਕਰਤੇ ਤਦੋਂ ਪੁੱਛਣ ਸੇਵਕ ਬੀਆ। ਆ ਜਿਹੜੇ ਦੂਏ ਸੇਵਕ ਸੰਸਾਰੀ ਲੋਕ ਨੇ, ਇਹਨਾਂ ਦੀ ਕਿਸੇ ਦੀ ਸਲਾਹ ਨਹੀਂ ਲਈ। ਸੱਚਖੰਡ ਵਾਲਿਆਂ ਦੀ ਸਾਰਿਆਂ ਦੀ ਸਲਾਹ ਇੱਕ ਹੈ,
ਠੀਕ ਹੈ।
ਸੇਵਕ ਦੀ ਗੱਲ ਹੈ ਇੱਥੇ। ਸੱਚਖੰਡ ਦਾ ਤਾਂ ਇੱਕੋ ਹੀ ਹੈ ਗੱਲ। ਸੱਚਖੰਡ ਵਾਲਿਆਂ ਦੀ ਤਾਂ ਸਲਾਹ ਉਹਦਾ ਹੁਕਮ ਹੈ, ਉਹਨਾਂ ਦੀ ਤਾਂ ਸਾਰਿਆਂ ਦੀ ਸਲਾਹ ਸਾਰਿਆਂ ਦੀ ਇੱਕ ਹੈ, ਉਹਨਾਂ ਦਾ ਕੋਈ ਰੌਲਾ ਹੀ ਨਹੀਂ। ਪਰ ਆਹ ਜਿਹੜੇ ਸੰਸਾਰੀ ਬੰਦੇ ਨੇ, ਇਹਨਾਂ ਜੋ ਕਿਸੇ ਨੂੰ ਨਹੀਂ ਪੁੱਛਿਆ। ਜੇ ਕੋਈ ਕਹਿੰਦਾ ਕਿਸੇ ਗ੍ਰੰਥ 'ਚ ਵੀ ਸ੍ਰਿਸ਼ਟੀ 7 ਦਿਨ ਦੇ ਵਿੱਚ ਬਣਾਈ, 6 ਦਿਨ ਬਣਾਈ, ਇੱਕ ਦਿਨ ਰੈਸਟ ਕੀਤੀ ਸਾਰੇ, ਇਹ ਗੱਲ ਝੂਠ ਹੈ। Gurbani ਨੇ ਇਸ ਗੱਲ ਨੂੰ ਮੰਨਦੀ ਰੱਦ ਕਰਤੀ, Gurbani ਦੀ ਗੱਲ। ਕੁਝ ਗੱਲਾਂ ਨੇ ਕਹੀਆਂ ਹੋਈਆਂ ਗ੍ਰੰਥਾਂ ਦੇ ਵਿੱਚ, ਉਹ ਕੱਲੀ ਕੱਲੀ ਗੱਲ ਨੂੰ ਕੱਟਿਆ ਹੋਇਆ Gurbani ਦੇ ਪੰਕਤੀ ਨਾਲ। ਜੇ ਤਾਂ ਸਾਨੂੰ ਧਿਆਨ ਹੈ ਵੀ ਇਹ ਗੱਲ ਲਿਖੀ ਕਿਉਂ, ਹਰ ਗੱਲ ਦੀ ਕੋਈ ਬੈਕਗ੍ਰਾਉਂਡ ਹੈ, ਹਰ ਪੰਕਤੀ ਦੇ ਪਿੱਛੇ ਕੋਈ ਬੈਕਗ੍ਰਾਉਂਡ ਹੈ। ਜੋ ਬੈਕਗ੍ਰਾਉਂਡ ਦਾ ਗਿਆਨ ਨਹੀਂ ਤਾਂ ਫਿਰ ਤੁਹਾਡੇ ਕੋਲ ਅੱਖਰੇ ਰਹਿ ਗਏ। ਇਹ ਤਾਂ ਅੱਖਰੇ ਨੇ, ਜੋ ਮਰਜ਼ੀ ਅਰਥ ਕਰ ਲਓ, ਜੋ ਮਰਜ਼ੀ ਨਹੀਂ ਅਰਥ ਕਰ ਸਕਦੇ। ਪਿੱਛੇ ਕੁਝ ਧਰਮਾਂ ਦੇ ਵਿੱਚ ਕੁਝ ਕਿਹਾ ਹੋਇਆ, ਲੋਕਾਂ ਨੂੰ ਸਮਝਾਇਆ ਦੁਨੀਆ ਨੂੰ, ਉਹ ਧਰਮਾਂ ਦੇ ਖਿਲਾਫ ਆਵਰਸ਼ਨ ਹੈ ਸੱਚਖੰਡ ਦਾ। ਜਦੋਂ ਕਰਤੇ ਪੁਰਖ ਨੇ 68 ਰਚਾਇਆ, 68 ਸਾਰਾ ਸੰਸਾਰ ਪੈਦਾ ਕੀਤਾ, ਉਦੋਂ ਕਿਸੇ ਸੇਵਕ ਨੂੰ ਨਹੀਂ ਪੁੱਛਿਆ, ਲਫ਼ਜ਼ ਸੇਵਕ ਵਰਤੇ। ਸੇਵਕ ਅਸੀਂ ਆ ਜਿਹਨਾਂ ਦੀ ਸੇਵਾ ਕਰਦਾ ਉਹ ਸੇਵਕ ਤਾਂ ਜੀਵ ਨੇ, ਜਿਹਨੇ ਜਨਮ ਲਿਆ ਸ੍ਰਿਸ਼ਟੀ ਜਾ ਕੇ ਉਹ ਸਾਰੇ ਸੇਵਕ, ਚਾਹੇ Nanak ਵੀ ਸੀ, Guru Gobind Singh ਉਹ ਵੀ ਸੇਵਕ ਹੈ।
ਠੀਕ ਹੈ ਜੀ, ਠੀਕ ਹੈ ਜੀ,
ਜਿਨ੍ਹਾਂ ਨੇ ਸਰੀਰ ਧਾਰਨ ਕੀਤਾ, ਚਾਹੇ ਉਹ ਕੋਈ ਵੀ ਸੀ, ਵੱਡੇ ਤੋਂ ਵੱਡੇ। ਜੋ ਵੱਡੇ ਨੇ ਤਾਂ ਵੱਡਿਆਂ ਕਰਕੇ ਲੋਕ ਉਹਨਾਂ ਨੂੰ ਮੰਨਦੇ ਵੀ ਨੇ। ਵਡਿਆਈ ਆਪਣੀ ਜਗ੍ਹਾ, ਪਰਮੇਸ਼ਰ ਦੀ ਬਰਾਬਰੀ ਆਪਣੀ ਜਗ੍ਹਾ। ਸਾਡੇ ਨਾਲ ਵੱਡੇ ਸੀ, ਸ੍ਰਿਸ਼ਟੀ ਨਾਲ ਬਹੁਤ ਵੱਡੇ ਹੁੰਦੇ ਨੇ, ਪਰ ਜਿੱਥੇ ਜਾ ਕੇ ਪਰਮੇਸ਼ਰ ਦੇ ਨਾਲ ਮੁਕਾਬਲਾ ਆਉਂਦਾ ਉੱਥੇ ਉਹਦੇ ਦਾਸ ਨੇ।
ਠੀਕ ਹੈ ਜੀ। ਹਾਂਜੀ। ਤਦੋਂ ਕਿਆ ਕੋ ਲੇਵੇ ਕਿਆ ਕੋ ਦੇਵੇ ਜਾਂ ਅਵਰ ਨ ਦੂਜਾ ਕੀਆ।
ਉਹਨੂੰ ਕੀ ਕੋਈ ਲੈਂਦਾ, ਕੀ ਕੋਈ ਦਿੰਦਾ, ਨਾ ਕਿਸੇ ਨੇ ਕੋਈ ਦਿੱਤਾ, ਨਾ ਕਿਸੇ ਨੇ ਕੋਈ ਲਿਆ। ਤੇ ਦੂਜਾ ਕੋਈ ਥਾਈ ਨਹੀਂ, ਇੱਕੋ ਹੀ ਸੀ ਪਰਮੇਸ਼ਰ ਆਪ। ਕਰਮਾਂ ਦੀ ਥੈਲੀ ਕਹਿੰਦੇ ਨੇ ਦਿੱਤੀ ਉਹਨੂੰ, ਕੋਈ ਕੁਛ ਕਹਿੰਦਾ ਦਿੱਤਾ, ਕੋਈ ਕੁਛ ਕਹਿੰਦਾ ਦਿੱਤਾ, ਜਾਂ ਦੂਆ ਥਾਈ ਨਹੀਂ ਕੋਈ ਉੱਥੇ। ਕਿਹਨੇ ਦੇਣਾ ਸੀ, ਕਿਹਨੇ ਲੈਣਾ ਸੀ। ਉਹ ਜਿਹੜਾ ਕਰਮ ਫਿਲਾਸਫੀ ਹੈ, ਕਰਮ ਫਿਲਾਸਫੀ, ਕਰਮ ਤੋਂ ਜਨਮ ਮਿਲਦਾ, ਉਹ ਵੀ ਕੱਟਿਆ ਗਿਆ। ਉਹ ਰਵਿਦਾਸ ਤਾਂ ਹੀ ਪੁੱਛਦਾ ਵੀ ਜਦੋਂ ਕੋਈ ਥਾਈ ਨਹੀਂ, ਕਰਮ ਕਹਾਂ ਸੇ ਆਇਆ? ਕਰਮ ਬੱਧ ਤੁਮ ਜੀ ਕਹਿਤ ਹੋ, ਕਰਮ ਕਹੋ ਜੀ ਦੀਨ ਦੇ। ਤੁਸੀਂ ਦੱਸੋ ਕਰਮ ਬੱਧ ਜੀ ਨੂੰ ਕਹਿੰਦੇ ਹੋ, ਇਹ ਜੀ ਨੂੰ ਕਰਮ ਦਿੱਤੇ ਕਿਹਨੇ? ਆਹ ਭਗਤੀ ਉਸ ਭਗਤੀ ਨੂੰ ਦੀ ਸਪੋਰਟ ਕਰ ਰਹੀ ਹੈ। ਹਰ ਭਗਤੀ ਕਿਸੇ ਨਾ ਕਿਸੇ ਭਗਤੀ ਦੀ ਸਪੋਰਟ ਕਰ ਰਹੀ ਹੈ ਜਾਂ ਕਿਸੇ ਗਲਤ ਭਗਤੀ ਨੂੰ ਕੱਟ ਰਹੀ ਹੈ। ਹਾਂਜੀ,
ਫਿਰ ਆਪੇ ਜਗਤ ਉਪਾਇਆ ਕਰਤਾ ਦਾਨ ਸਭਨਾ ਕੋ ਦੀਆ।
ਫਿਰ ਆਪੇ ਜਗਤ ਉਪਾਇਆ ਕਰਤੇ ਕਰਤੇ ਨੇ ਆਪੇ ਜਗਤ ਪੈਦਾ ਕਰ ਲਿਆ। ਦਾਨ ਸਭੇ ਕੋ ਦੀਏ, ਦਿੱਤਾ ਹੀ ਦਿੱਤਾ ਸਾਰਿਆਂ ਨੂੰ ਕੁਛ ਦਿੱਤਾ, ਸਾਰਾ ਸਮੱਗਰੀ ਦਿੱਤਾ ਹੀ ਹੈ ਕੁਛ, ਦਾਤਾ ਤਾਂ ਹੀ ਹੈ ਜੇ ਦਿੱਤਾ ਹੀ ਦਿੱਤਾ, ਲਿਆ ਤਾਂ ਕਿਸੇ ਤੇ ਕੁਛ ਨਹੀਂ।
ਠੀਕ ਹੈ।
ਉਹ ਲੈਣ ਉਹ ਥਾਂ ਕੀ, ਇਹ ਤਾਂ ਵਿਚਾਰੇ ਆਪ ਮਲੰਗ ਤੇ ਦੇਣ ਨੂੰ ਇਹਨਾਂ ਕੋਲ ਕੀ ਸੀ? ਇਹਨਾਂ ਨੇ ਤਾਂ ਆਪਣਾ ਗਵਾ ਲਿਆ ਤਾਂ ਜੂਏ 'ਚ ਹਾਰ ਲਿਆ ਤਾਂ ਜਿਵੇਂ ਜੁਆਰੀ ਹਾਰ ਜਾਂਦਾ। ਇਹ ਤਾਂ ਵਣਵਾਸ ਕੱਟਣ ਆਏ ਨੇ ਹੁਣ, ਹਾਰੇ ਹੋਏ ਜੁਆਰੀ, ਜੂਆ ਹਾਰਿਆ ਪਾਂਡਵਾਂ ਨੂੰ ਫਿਰ ਵਣਵਾਸ ਨਹੀਂ ਕੱਟਣਾ ਪਿਆ। ਹਾਂਜੀ,
ਆਪੇ ਸੇਵ ਬਣਾਈਨ ਗੁਰਮੁਖ ਆਪੇ ਅੰਮ੍ਰਿਤ ਪੀਆ।
ਆਪੇ ਸੇ ਬਣਾਈਆਂ ਗੁਰਮੁਖਾਂ ਨੇ, ਆਪੇ ਹੀ ਸਭ ਕੁਝ ਕੀਤਾ, ਸੇਵਾ ਵੀ ਆਪ ਹੀ ਬਣਾਈ ਹੈ, ਸੇਵਾ ਵੀ ਆਪ ਹੀ ਕੀਤੀ ਹੈ, ਅੰਮ੍ਰਿਤ ਵੀ ਆਪ ਹੀ ਪੀਤਾ। ਹਾਂ, ਕੁਛ ਗੁਪਤ ਆਵਾਜ਼ ਉਹਨਾਂ ਨੂੰ ਆਉਂਦੀ ਰਹੀ, ਬਿਨਾਂ ਕੰਨਾਂ ਤੇ ਸੁਣਨ ਵਾਲੀ ਆਵਾਜ਼ ਗੁਰਮੁਖਾਂ ਨੂੰ ਆਉਂਦੀ ਰਹਿੰਦੀ ਹੈ। ਸੰਸਾਰੀ ਗਿਆਨ ਵੀ ਇਸੇ ਕਰਕੇ ਵੱਧ ਰਿਹਾ। ਸੰਸਾਰੀ ਗਿਆਨ ਕਿਵੇਂ ਵੱਧ ਜਾਂਦਾ, ਇਹ ਕਿੱਥੋਂ ਆਉਂਦਾ?
ਜੀ।
ਇਹ ਵੀ ਦਰਗਾਹ ਚੋਂ ਹੀ ਆਉਂਦਾ।
ਗਿਆਨ ਸੰਸਾਰੀ ਹੈ ਚਾਹੇ ਨਿਰਾਕਾਰੀ ਹੈ, ਸਭ ਦਰਗਾਹ 'ਚ ਹੀ ਆ ਰਿਹਾ। ਤਾਂ ਸੰਸਾਰ ਦਾ ਗਿਆਨ ਵਧ ਰਿਹਾ, ਉਹ ਵੀ ਅੰਦਰੋਂ ਸੋਝੀ ਆਉਂਦੀ ਹੈ ਉਸ ਗਿਆਨ ਦੀ ਵੀ, ਇਸ ਗਿਆਨ ਦੀ ਵੀ ਸੋਝੀ ਅੰਦਰੋਂ ਆਉਂਦੀ ਹੈ। ਸਵਾਲ ਤਾਂ ਇਹ ਹੈ ਕਿ ਸੋਝੀ ਜਿਹੜਾ ਪ੍ਰਾਪਤ ਕਰਨ ਵਾਲਾ ਹੈ, ਇੱਛੁਕ ਹੈ, ਜਿਹਦੇ ਅੰਦਰ ਸੋਝੀ ਦੀ ਭੁੱਖ ਹੈ, ਉਹਦੀ ਭੁੱਖ ਮਾਇਆ ਦੇ ਗਿਆਨ ਦੀ ਹੈ ਜਾਂ ਆਤਮ ਗਿਆਨ ਦੀ? ਉਹਦੀ ਭੁੱਖ ਕੀ ਹੈ? ਜੋ ਮੰਗੇ ਠਾਕੁਰ ਆਪਣੇ ਤੇ ਸੋਈ ਸੋਈ ਦੇਵੈ। Nanak ਦਾਸ ਮੁਖ ਤੇ ਜੋ ਬੋਲੇ ਸਿਆ ਸੱਚ ਹੋਵੇ। ਇਹ ਗੱਲ ਭਾਈ ਸੱਚੀ ਹੈ। ਜੋ ਮੰਗਦਾ ਹੈ ਆਦਮੀ ਸ਼ਦਾਈ ਹੋ ਕੇ, ਖੋਜੀ ਸ਼ਦਾਈ ਹੁੰਦਾ, ਜੋ ਮੰਗਦਾ ਮੰਗਦਾ ਸ਼ਦਾਈ ਹੋ ਜਾਂਦਾ, ਦੁਨੀਆ ਨੂੰ ਭੁੱਲ ਜਾਂਦਾ, ਫਿਰ ਉਹਨੂੰ ਦੇ ਦਿੰਦਾ ਵੀ ਦੇ ਦੋ ਬਈ, ਦੁਨੀਆ ਤੋਂ ਮੂੰਹ ਮੋੜ ਲੈਂਦਾ ਉਹ ਖੋਜ ਪਿੱਛੇ।
ਠੀਕ ਠੀਕ ਹੈ ਜੀ। ਆਪੇ ਸੇ ਬਣਾਇਆ ਗੁਰਮੁਖ ਆਪੇ ਅੰਮ੍ਰਿਤ ਪੀਆ, ਆਪ ਨਿਰੰਕਾਰ ਆਕਾਰ ਹੈ, ਆਪੇ ਆਪ ਕਰੈ ਸੋ ਥੀਆ।
ਸੇਵਾ ਜਿਹੜੀ ਕੀਤੀ ਹੈ ਗੁਰਮੁਖ ਨੇ ਆਪ ਕੀਤੀ ਹੈ, ਘਾਲ ਕਮਾਈ ਆਪ ਆਪਣੇ ਹੱਥੀਂ ਆਪਣਾ ਆਪਣੀ ਕਾਲ ਸਵਾਰੇ। ਹਾਂ, ਸਵਾਲ ਵਾਸਤੇ ਪ੍ਰੇਰਿਆ, ਸਵਾਲ ਵਾਸਤੇ ਕਿਹਾ ਇਹਨੂੰ ਵੀ ਐਂ ਕਰ ਲੈ ਤੂੰ ਭਾਈ। Gurbani ਹੁਣ ਸਾਨੂੰ ਕਰਨ ਵਾਸਤੇ ਕਹਿੰਦੀ ਹੈ ਐਂ ਕਰ ਲਓ। ਕਰਨਾ ਤਾਂ ਅਸੀਂ ਆਪੇ ਹੈ, ਅੰਮ੍ਰਿਤ ਵੀ ਆਪੇ ਪੀਤਾ, ਸ਼ਬਦ ਵਿਚਾਰੇ ਅੰਮ੍ਰਿਤ ਪੀਤਾ, ਆਪੇ ਅੰਮ੍ਰਿਤ ਪੀਆ। ਹਾਂਜੀ,
ਆਪ ਨਿਰੰਕਾਰ ਆਕਾਰ ਹੈ, ਇਹ ਸਮਝਾਓ ਇਹਦਾ ਕੀ ਭਾਵ
ਸੱਚਖੰਡ ਵਸੇ ਨਿਰੰਕਾਰ, ਜਦੋਂ ਤ੍ਰਿਕੁਟੀ ਛੱਡ ਦਿੰਦਾ ਉਦੋਂ ਨਿਰੰਕਾਰ ਹੈ ਜਿਹੜਾ ਆਕਾਰ ਪੂਰਾ ਅੱਖਾਂ ਕੰਨ ਨੱਕ ਸਾਰਾ ਸਰੀਰ ਹੈ ਇਹਦੇ ਉਦੋਂ, ਲੇਕਿਨ ਇਹੋ ਜਿਹਾ ਆਕਾਰ ਨਹੀਂ ਹੈ ਜਿਹੋ ਜਿਹਾ ਅੱਖਾਂ ਨੂੰ ਦਿਖੇ ਸੰਸਾਰ। ਉਦੋਂ ਇੱਕੋ ਆਕਾਰ ਹੈ ਸਾਰਿਆਂ ਦਾ ਜੋਤ, ਉਹ ਆਕਾਰ ਦੱਸਿਆ ਨਹੀਂ ਜਾ ਸਕਦਾ।
ਹੈ? ਇਹ ਉਹਦੇ ਪਰਥਾਏ ਕਿਹਾ ਵੀ ਹੈ ਤਾਂ ਅਸਲ ਵਿੱਚ ਆਕਾਰ, ਪਰ ਸਾਡੀਆਂ ਅੱਖਾਂ ਵਾਸਤੇ ਨਿਰੰਕਾਰ ਹੈ ਜੀ।
ਨਾ ਨਾ ਜੀਵ ਵਾਸਤੇ ਜਦ ਇੱਕ ਹੋ ਜਾਂਦਾ ਜਦ ਨਿਰੰਕਾਰ ਹੈ ਆਪੇ ਨਿਰੰਕਾਰ।
ਨਹੀਂ, ਪਰ ਨਿਰੰਕਾਰ ਦਾ ਕੋਈ ਆਕਾਰ ਹੈਗਾ?
ਹਾਂ ਹੈਗਾ ਅਕਾਲ ਮੂਰਤ,
ਠੀਕ ਹੈ, ਪਰ ਆ ਜਿਹੜਾ ਅੱਗੇ ਲਿਖਿਆ ਆਪ ਨਿਰੰਕਾਰ ਆਕਾਰ ਹੈ, ਇਹ ਕਿਆ ਨਿਰੰਕਾਰ ਵਾਸਤੇ ਲਿਖਿਆ?
ਉਹ ਆਕਾਰ ਤਾਂ ਉਹ ਇਹ ਤਾਂ ਲਿਖਿਆ ਨਾ ਨਿਰੰਕਾਰ, ਆਕਾਰ ਵਾਲਾ ਨਿਰੰਕਾਰ ਹੈ, ਅੱਖਾਂ ਨੂੰ ਦਿਖਣ ਵਾਲਾ। ਸਾਡੇ ਕੋਲ ਆਕਾਰ ਅਸੀਂ ਜਿਹਨੂੰ ਸੰਸਾਰੀ ਬੋਲੀ ਚ ਮੰਨਦੇ ਆ, ਉਹ ਅੱਖਾਂ ਨੂੰ ਦਿਖਣ ਵਾਲੇ ਨੇ ਸਾਰੇ ਆਕਾਰ।
ਠੀਕ ਹੈ ਜੀ।
ਉਹ ਕਹਿੰਦੇ ਇਹੋ ਜਿਹਾ ਆਕਾਰ ਨਹੀਂ ਜਿਹੋ ਜਿਹਾ ਸੰਸਾਰ 'ਚ। ਰੰਗ ਹੈ ਉਹਦਾ, ਪਰ ਇਹੋ ਜਿਹਾ ਰੰਗ ਨਹੀਂ ਜਿਹੜਾ ਅੱਖਾਂ ਨੂੰ ਦਿਖੇ, ਜਿਹੇ ਸੰਸਾਰੀ ਰੰਗ ਨੇ। ਰੂਪ ਹੈ ਉਹਦਾ, ਪਰ ਇਹੋ ਜਿਹਾ ਰੂਪ ਨਹੀਂ ਹੈ ਫਿਰ ਤਾਂ ਕੋਈ ਚੀਜ਼ ਹੀ ਨਹੀਂ ਉਹ, ਫਿਰ ਤਾਂ ਉਹਦਾ ਵਜੂਦ ਹੀ ਨਹੀਂ। ਜੇ ਰੰਗ ਨਹੀਂ, ਰੂਪ ਨਹੀਂ, ਰੇਖ ਨਹੀਂ, ਰੇਖ ਨਹੀਂ ਹੈ ਉਹਦੇ ਵਿੱਚ। ਜੇ ਰੰਗ ਰੂਪ ਹੈ ਨਹੀਂ, ਜੇ ਉਹਦੇ ਅੱਖਾਂ ਹੈ ਨਹੀਂ, ਕੰਨ ਹੈ ਨਹੀਂ, ਫਿਰ ਦੇਖਦਾ ਕਿਵੇਂ? ਸਾਡੀ ਫਰਿਆਦ ਸੁਣਦਾ ਕਿਵੇਂ? ਜੇ ਉਹਦਾ ਕੋਈ ਵਜੂਦ ਹੀ ਨਹੀਂ ਹੈ ਤਾਂ ਉਹਦੇ ਕੰਨ ਕਿਵੇਂ ਹੋ ਸਕਦੇ ਨੇ?
ਜੇ ਅਕਾਲ ਮੂਰਤ ਹੈ ਫਿਰ ਰੇਖ ਨਹੀਂ ਹੈ ਉਹਦੀ ਕੋਈ?
ਬਿਲਕੁਲ ਰੇਖਾਂਕਿਤ ਨਹੀਂ ਕੀਤਾ ਜਾ ਸਕਦਾ। ਆਕਾਸ਼ ਨੂੰ ਰੇਖਾਂਕਿਤ ਨਹੀਂ ਕਰ ਸਕਦੇ, ਹਵਾ ਨੂੰ ਵੀ ਤੁਸੀਂ ਰੇਖਾਂਕਿਤ ਨਹੀਂ ਕਰ ਸਕਦੇ, ਹਵਾ ਦੀ ਤਸਵੀਰ ਨਹੀਂ ਬਣਾ ਸਕਦੇ, ਆਕਾਸ਼ ਦੀ ਤਸਵੀਰ ਨਹੀਂ ਬਣਾ ਸਕਦੇ। ਬਣਾ ਕੇ ਦਿਖਾਓ। ਉਹ ਤੁਸੀਂ ਇਮੇਜਿਨ ਕੀਤੇ ਹੋਏ ਨੇ ਵੀ ਐਂ ਕਰਦੀ ਹੈ ਤਾਂ ਹਵਾ, ਬੰਨੇ ਹੋਏ ਨੇ ਸਾਡੇ, ਬੰਨੇ ਹੋਏ ਨੇ ਸੰਸਾਰੀ ਲੋਕਾਂ ਦੇ। ਲੇਕਿਨ ਅੱਖਾਂ ਨੂੰ ਦੇਖਣ ਵਾਲਾ ਕੀ ਆਕਾਰ ਹੈ ਹਵਾ?
ਆਪੇ ਆਪ ਕਰੈ ਸੋ ਥੀਆ।
ਆਪੇ ਆਪ ਕਰੇ ਸੋ ਥੀਆ, ਹੁੰਦਾ ਉਹ ਹੈ ਜਿਹੜਾ ਉਹ ਆਪ ਕਰਦਾ। ਕਬੀਰ ਕਹਿੰਦਾ ਤੁਹਾਡੀ ਗੱਲ ਦਾ ਮੈਂ ਜਵਾਬ ਦਿੰਦਾ ਹੁਣ, ਹੈ ਕਿ ਨਹੀਂ ਹੈ ਉਹਦਾ ਸਰੂਪ?
ਹਾਂਜੀ,
ਕਹਿੰਦਾ ਹੈ ਤਾਂ ਸਹੀ, ਲਖੇ ਜੇ ਕੋਈ ਹੈਗਾ ਦੇਖਣ ਜਾਏ ਦੇਖ ਲਵੇ। ਆਤਮ ਦਰਸ਼ਨ ਹੈ ਸਭ ਕੁਝ ਹੈ, ਜਿਹਨੇ ਆਤਮ ਦੇਖ ਲਿਆ, ਆਤਮ ਤਾਂ ਹੈ ਨਾ ਕੁਛ, ਆਤਮ ਹੈ ਨਹੀਂ ਕੁਛ। ਜੇ ਬੂੰਦ ਹੈ ਤਾਂ ਸਾਗਰ ਵੀ ਬੂੰਦਾਂ ਦਾ ਬਣਿਆ ਹੋਇਆ। ਸਾਗਰ ਦੀ ਗੱਲ ਛੱਡੋ, ਤੁਸੀਂ ਬੂੰਦ ਦੀ ਗੱਲ ਕਰ ਲਓ। ਉਹ ਇੰਨਾ ਬੜਾ 2-2 2.5-2.5 ਕੁਇੰਟਲ ਦਾ ਸਰੀਰ ਚੱਕੀ ਫਿਰਦਾ ਪਹਿਲਾਂ, ਕੀ ਹੈ ਵਿੱਚ ਆਤਮ? ਜਦ ਨਿਕਲ ਜਾਂਦੀ ਹੈ, 6 ਆਦਮੀ ਚੱਕਦੇ ਨੇ ਫਿਰ ਉਹਨੂੰ, ਪਰ ਕੁਝ ਹੈ ਹੀ ਨਹੀਂ, ਕੁਝ ਹੈ ਹੀ ਨਹੀਂ ਸੀ, ਉਹਨੂੰ ਕੁਝ ਮੰਨਣਾ ਹੀ ਨਹੀਂ ਅਸੀਂ। ਸ਼ਕਤੀ ਹੈ, ਉਹ ਸ਼ਕਤੀ ਵੀ ਹੈ, ਪਰ ਠੰਡੀ ਸ਼ਕਤੀ ਹੈ, ਮਾਇਆ ਦੀ ਸ਼ਕਤੀ ਅਗਨ ਸ਼ਕਤੀ ਹੈ।
ਠੀਕ ਹੈ ਜੀ, ਇੱਥੇ ਸੱਤਵੀਂ ਪੌੜੀ ਸਮਾਪਤੀ ਹੈ ਜੀ।